ਸਤਿ ਸ਼੍ਰੀ ਅਕਾਲ ਦੋਸਤੋ, ਮੈਂ Paramjit Singh Sachdeva ਹੁਸ਼ਿਆਰਪੁਰ। ਅੱਜ ਦੀ ਮੇਰੀ ਵੀਡੀਓ ਥੋੜੀ ਜਿਹੀ ਲੰਬੀ ਹੋਣ ਵਾਲੀ ਹੈ ਕਿਉਂਕਿ ਅੱਜ ਇਹ ਬਹੁਤ ਹੀ ਇੰਪੋਰਟੈਂਟ ਟੌਪਿਕ ਜਿਹੜਾ ਕੰਪਾਊਂਡਿੰਗ ਦਾ ਹੈ, ਅੱਜ ਉਸ ਦੇ ਬਾਰੇ ਗੱਲ ਕਰਾਂਗਾ। ਕੰਪਾਊਂਡਿੰਗ ਦੇ ਵਿੱਚ ਮੈਂ ਮੋਟੇ-ਮੋਟੇ ਤੌਰ ਤੇ ਗਿਣਦਾ ਵੀ ਜਦੋਂ ਮਿਊਚੁਅਲ ਫੰਡ ਦੀ ਤੁਸੀਂ ਇਹ ਜਰਨੀ ਸਟਾਰਟ ਕਰਦੇ ਆ, ਇਹਦੇ ਵਿੱਚ ਤੁਸੀਂ ਤਿੰਨ ਸਟੇਜਸ ਗਿਣ ਕੇ ਚੱਲਾਂਗੇ। ਪਹਿਲੀ ਸਟੇਜ ਜਿਹੜੀ ਹੈ ਪਹਿਲੇ ਪੰਜ ਸਾਲਾਂ ਦੀ, ਜਿਹੜੀ ਹੈ ਸਭ ਤੋਂ ਔਖੀ ਸਟੇਜ ਹੁੰਦੀ ਹੈ, ਜਿਹਦੇ ਵਿੱਚ ਮੈਕਸਿਮਮ ਪੈਸਾ ਤੁਹਾਡਾ ਲੱਗਾ ਹੁੰਦਾ। ਜਦੋਂ ਮਾਰਕੀਟ ਨੇ ਅਪ ਡਾਊਨ ਹੋਣਾ, ਤੁਹਾਡੇ ਸੌ ਦੇ ਕਿਸੇ ਲਈ ਸੱਤਰ ਵੀ ਰਹਿ ਸਕਦੇ ਆ, ਸੱਠ ਵੀ ਆ ਸਕਦੇ ਆ, ਅੱਸੀ ਵੀ ਆ ਸਕਦੇ ਆ, ਨੱਬੇ ਵੀ, ਨੈਗੇਟਿਵ ਰਿਟਰਨ ਵੀ ਮਿਲ ਸਕਦੀ ਹੈ। ਲੇਕਿਨ ਜੇ ਤੁਹਾਡੇ ਕੋਲ ਪੰਜ ਸਾਲ ਦੀ ਜਰਨੀ ਹੈਗੀ, ਪੇਸ਼ੈਂਸ ਹੈਗਾ, ਤਾਂ ਤੁਸੀਂ ਇਹ ਗਿਣ ਕੇ ਚੱਲੋ ਤੁਹਾਨੂੰ ਜਿਹੜੀ ਰਿਟਰਨ ਹੈ ਬੈਂਕ ਦੀ ਐਫ ਡੀ ਨਾਲੋਂ ਬਿਹਤਰ ਮਿਲਦੇ ਪੂਰੇ ਪੂਰੇ ਚਾਂਸਸ ਹੈਗੇ ਆ। ਔਰ ਜੇ ਆਪਾਂ ਉਸ ਤੋਂ ਅਗਲੀ ਸਟੇਜ ਜਿਹੜੀ ਹੈਗੀ ਆ ਪੰਜ ਤੋਂ ਦਸ ਸਾਲਾਂ ਦੀ, ਜਿਹੜੀ ਨੈਕਸਟ ਸਟੇਜ ਦੀ, ਮੈਂ ਦੂਸਰੀ ਸਟੇਜ ਦੀ ਗੱਲ ਕਰਦਾ, ਉਹ 'ਚ ਤੁਹਾਨੂੰ ਕੰਪਾਊਂਡਿੰਗ ਦਾ ਹਲਕਾ ਜਿਹਾ ਇਹ ਝਲਕ ਮਿਲਣੀ ਸ਼ੁਰੂ ਹੋ ਜਾਏਗੀ। ਤੁਹਾਨੂੰ ਲੱਗੇਗਾ ਵੀ ਜਿੰਨਾ ਕੁ ਪੈਸਾ ਮੈਂ ਮੰਥਲੀ ਸਿਪ ਕਰ ਰਿਹਾ, ਇੰਨਾ ਕੁ ਪੈਸਾ ਮੇਰਾ ਨਾਲ ਹੋਰ ਵੀ ਵੱਧ ਰਿਹਾ। ਜੇ ਤੁਸੀਂ ਪੰਜ ਸਾਲ ਕੱਟ ਕੇ ਫਿਰ ਤੁਹਾਨੂੰ ਅੱਗੋਂ ਸੈਕੰਡ ਸਟੇਜ ਤੇ ਤਾਂ ਤੁਸੀਂ ਪਹੁੰਚ ਜਾਓਗੇ, ਲੇਕਿਨ ਥਰਡ ਸਟੇਜ ਤੇ ਬਹੁਤੇ ਲੋਕ ਨਹੀਂ ਪਹੁੰਚ ਪਾਉਂਦੇ। ਉਹਦੇ ਪਿੱਛੇ ਰੀਜ਼ਨ ਮੈਂ ਦੱਸਦਾ ਵੀ ਜਦੋਂ ਤੁਹਾਡੇ ਦਸ ਕੁ ਸਾਲ ਹੋ ਜਾਂਦੇ, ਤੁਹਾਡੇ ਅਕਾਊਂਟ 'ਚ ਇੱਕ ਠੀਕ ਠਾਕ ਤੁਹਾਡੇ ਟਾਰਗੇਟ ਦੇ ਮੁਤਾਬਕ ਹੈਂਡਸਮ ਅਮਾਉਂਟ ਜਿਹੜੀ ਆ ਤੁਹਾਡੇ ਖਾਤੇ 'ਚ ਬੋਲਣ ਲੱਗ ਪੈਂਦੀ ਵੀ ਇੰਨਾ ਯਾਰ ਬੜੀਆ ਵਧੀਆ ਪੈਸੇ ਰਿਟਰਨ ਆ ਗਏ। ਸਭ ਤੋਂ ਵੱਡੀ ਗੱਲ, ਉਸ ਵੇਲੇ ਲੋਕੀ ਗਲਤੀ ਕੀ ਕਰਦੇ ਆ, ਥਰਡ ਸਟੇਜ 'ਚ ਆਉਣ ਤੋਂ ਪਹਿਲਾਂ ਪਹਿਲਾਂ ਪੈਸੇ ਕਢਾ ਲੈਂਦੇ। ਕਿਉਂ? ਜਦੋਂ ਆਪਾਂ ਜਰਨੀ ਸ਼ੁਰੂ ਕੀਤੀ, ਆਪਾਂ ਸ਼ੁਰੂ ਕੀਤੀ ਇਹ ਸੋਚ ਕੇ ਵੀ ਇਹ ਜਿਹੜੇ ਮੈਂ ਪੈਸੇ ਲਾ ਰਿਹਾ, ਮੇਰੇ ਬੱਚੇ ਵੱਡੇ ਹੋਣਗੇ, ਮੈਂ ਉਹਨਾਂ ਦੀ ਹਾਇਰ ਐਜੂਕੇਸ਼ਨ ਵਾਸਤੇ ਪੈਸੇ ਦੀ ਲੋੜ ਪਊਗੀ ਉਦੋਂ ਕਢਾਊਂਗਾ, ਜਾਂ ਉਹਨਾਂ ਦੀ ਮੈਰਿਜ ਹੋਊਗੀ ਮੈਂ ਉਦੋਂ ਕਢਵਾਊਂਗਾ, ਜਾਂ ਮੈਂ ਜਦੋਂ ਮੇਰੀ ਓਲਡ ਏਜ ਹੋਏਗੀ ਮੇਰੇ ਕੋਲ ਇੰਨਾ ਕੁ ਹੈਂਡਸਮ ਅਮਾਉਂਟ ਹੋ ਜਾਏਗਾ ਤਾਂ ਕਿ ਮੈਂ ਮੰਥਲੀ ਵਿਡਰਾਲ ਸ਼ੁਰੂ ਕਰਾਂ, ਮੇਰੀ ਸਾਰੀ ਉਮਰ ਹੱਥ ਐ ਰਵੇ, ਇੱਕ ਵੱਡਾ ਕਾਰਪਸ ਹੋਏ ਤੇ ਮੈਨੂੰ ਕਿਸੇ ਅੱਗੇ ਇਦਾਂ ਨਾ ਕਰਨਾ ਪਵੇ, ਹੱਥ ਨਾ ਕਰਨਾ ਪਵੇ। ਲੇਕਿਨ ਜਦੋਂ ਅੱਠ ਦਸ ਸਾਲ ਹੋ ਜਾਂਦੇ, ਇੱਕ ਅੱਛਾ ਅਮਾਉਂਟ ਤੁਹਾਡੇ ਬਣ ਜਾਂਦਾ। ਫੈਮਿਲੀ 'ਚ ਕਦੇ ਵੀ ਕੋਈ ਛੋਟੀ ਮੋਟੀ ਕੋਈ ਵੀ ਜ਼ਰੂਰਤ ਆਉਂਦੀ ਹੈ, ਅਸੀਂ ਕਿ ਸਭ ਤੋਂ ਪਹਿਲਾਂ ਕਿਹਦੀ ਬਲੀ ਕਰਦੇ ਹਾਂ? ਇਹ ਜਿਹੜੀ ਸਭ ਤੋਂ ਈਜ਼ੀ ਮਨੀ ਤੁਹਾਡੇ ਮਿਊਚੁਅਲ ਫੰਡ ਦਾ ਜਿਹੜਾ ਕਾਰਪਸ ਜਿਹੜਾ ਬਣਿਆ ਨਾ, ਉਹ ਤੁਹਾਡੀ ਫਿਰ ਹੱਥਾਂ 'ਚ ਖੁਜਲੀ ਹੋ ਜਾਂਦੀ ਵੀ ਇਹਨੂੰ ਮੈਂ ਕਿੱਥੇ ਖਰਚ ਕਰਾਂ। ਉਹਦੀ ਥਰਡ ਸਟੇਜ ਤੇ ਆਉਣ ਤੋਂ ਪਹਿਲਾਂ ਹੀ ਅਸੀਂ ਕੋਈ ਵੀ ਘਰ ਦੀ ਛੋਟੀ ਮੋਟੀ ਕੋਈ ਵੀ ਜ਼ਰੂਰਤ ਹੁੰਦੀ ਹੈ, ਈਜ਼ੀਲੀ ਆਪਾਂ ਰਿਕੁਐਸਟ ਪਾਉਂਦੇ ਰਿਡੈਂਪਸ਼ਨ ਦੀ ਤੇ ਦੋਵਾਂ ਦਿਨਾਂ 'ਚ ਸਾਡੇ ਅਕਾਊਂਟ 'ਚ ਪੈਸੇ, ਆਪਾਂ ਅਕਾਊਂਟ ਨੂੰ ਵਿੱਚੇ ਹੀ ਬੰਦ ਕਰ ਲੈਂਦੇ ਹਾਂ। ਮਤਲਬ ਤਾਂ ਇਹਦਾ ਉਹ ਹੋ ਗਿਆ ਵੀ ਆਪਾਂ ਅੰਬ ਦੀ ਗੁਠਲੀ ਬੀਜੀ, ਪੰਜ ਸੱਤ ਸਾਲ ਲਾਏ, ਸੱਤਾਂ ਸਾਲ ਅਗਲੇ ਸਾਲ ਤਾਂ ਅੰਬ ਨਹੀਂ ਲੱਗਣੇ, ਪੰਜ ਸੱਤ ਸਾਲ ਲੱਗ ਜਾਂਦੇ ਆ, ਦੋ ਚਾਰ ਅੰਬ ਲੱਗਦੇ, ਅਸੀਂ ਖੁਸ਼ ਹੁੰਦੇ ਹਾਂ। ਫਿਰ ਇੱਕ ਟੋਕਰੀ ਲੱਗਦੀ ਅਗਲੇ ਸਾਲ, ਉਸ ਤੋਂ ਅਗਲੇ ਸਾਲ ਟੋਕਰਾ ਲੱਗਦਾ, ਫਿਰ ਉਦੋਂ ਸਾਲ ਟੋਕਰਿਆਂ ਦੇ ਟੋਕਰੇ ਲੱਗਦੇ। ਲੇਕਿਨ ਟੋਕਰੇ ਟੋਕਰੇ ਲੱਗਣ ਤੋਂ ਪਹਿਲਾਂ ਹੀ ਆਪਾਂ ਅੰਬ ਨੂੰ ਵਢਾ ਕੇ ਉਹਦਾ ਫਰਨੀਚਰ ਬਣਾ ਲਿਆ। ਕਹਿਣ ਦੀ ਸੈਂਸ ਵੀ ਸਾਰਾ ਪੈਸਾ ਕਢਾ ਕੇ ਆਪਾਂ ਕੋਈ ਘਰ ਬਣਾ ਲਿਆ, ਘਰ ਦੇ ਪੈਸੇ ਲਾ ਲਏ ਜਾਂ ਇੱਕ ਗੱਡੀ ਲੈ ਲਈ। ਜਿਹੜੀ ਦਸ ਸਾਲ ਦੀ ਤਪੱਸਿਆ ਉਹਨੂੰ ਖੂਹ ਖਾਤੇ ਪਾ ਦਿੱਤਾ। ਅਸੀਂ ਥਰਡ ਸਟੇਜ ਤੇ ਤਾਂ ਪਹੁੰਚੇ ਨਹੀਂ ਕੰਪਾਊਂਡਿੰਗ ਦੇ। ਮੈਂ ਇੱਕ ਐਗਜ਼ਾਮਪਲ ਲੈ ਕੇ ਚੱਲਦਾ ਤੁਹਾਡੇ ਨਾਲ, ਜਿਹੜਾ ਇੰਡੀਆ ਦਾ ਸਭ ਤੋਂ ਪੁਰਾਣਾ ਮਿਊਚੁਅਲ ਫੰਡ ਆ, ਉਹਦੇ ਹੀ ਕੰਪਾਊਂਡਿੰਗ ਦੀ ਤੁਹਾਡੇ ਨਾਲ ਗੱਲ ਕਰੂੰਗਾ। ਹੁਣ ਪਹਿਲੀ ਜਨਵਰੀ ਉੱਨੀ ਸੌ ਚੁਰਾਨਵੇਂ ਨੂੰ ਸ਼ੁਰੂ ਹੋਇਆ ਸੀ H D F C flexi cap fund.
ਉਸ ਫੰਡ ਦੇ ਵਿੱਚ ਜੇ ਤੁਸੀਂ ਇੱਕ ਲੱਖ ਰੁਪਈਆ ਸਟਾਰਟਿੰਗ ਦੇ ਉੱਤੇ ਇਨਵੈਸਟ ਕੀਤਾ, ਬਾਅਦ ਚੋਂ ਕੋਈ ਪੈਸਾ ਨਹੀਂ ਲਾਇਆ, ਅੱਜ ਦੀ ਤਰੀਕ 'ਚ ਉਹਦੀ ਵੈਲਿਊ ਦੋ ਕਰੋੜ ਤੋਂ ਉੱਪਰ ਹੈ। ਔਰ ਦੂਜਾ ਕੇਸ ਸਿਪ ਦਾ, ਉਹ 'ਚ ਸਭ ਤੋਂ ਮਾਈਂਡ ਬੋਗਲਿੰਗ ਰਿਟਰਨ, ਜੇ ਤੁਸੀਂ ਦਸ ਹਜ਼ਾਰ ਦੀ ਸਿਪ ਲਗਾਈ ਹੈ ਅੱਜ, ਉਸ ਉਹ 'ਚ ਕੋਈ ਟੌਪ ਅਪ ਨਹੀਂ ਪਾਇਆ, ਕੋਈ ਲਮਸਮ ਨਹੀਂ ਪਾਇਆ, ਕੁਝ ਨਹੀਂ ਪਾਇਆ, ਪਹਿਲੀ ਜਨਵਰੀ ਉੱਨੀ ਸੌ ਚੁਰਾਨਵੇਂ ਤੋਂ ਬਾਅਦ ਅੱਜ ਤੱਕ ਜੇ ਉਹ ਪੈਸੇ ਦੀ ਵੈਲਿਊ ਜਿਹੜੀ ਆ ਵੀਹ ਕਰੋੜ ਤੋਂ ਉੱਪਰ ਬਣਦੀ ਆ, ਵੀਹ ਕਰੋੜ ਪਲੱਸ। ਦੇਖਣ ਨੂੰ ਬਹੁਤ ਸੁਪਰਬ ਰਿਟਰਨ ਹੈ, ਲੇਕਿਨ ਜੇ ਡਾਟਾ ਚੈੱਕ ਕਰਦੇ ਆ, ਪੰਜਾਹ ਪਰਸੈਂਟ ਤੋਂ ਉੱਪਰ ਜਿਨ੍ਹਾਂ ਨੇ ਇਹ ਜਰਨੀ ਸਟਾਰਟ ਕੀਤੀ, ਉਹਨੇ ਵਿੱਚੇ ਹੀ ਛੱਡ ਦਿੱਤਾ। ਉਹਦੇ ਪਿੱਛੇ ਰੀਜ਼ਨ ਕੀ ਹੈ? ਕਿਉਂਕਿ ਜਿਹੜੀ ਮਾਰਕੀਟ ਦੀ ਵੋਲੇਟਿਲਿਟੀ ਹੈ ਉਹ ਹਰ ਕੋਈ ਬੰਦਾ ਨਹੀਂ ਸਹਾਰ ਸਕਦਾ। ਕਿਉਂਕਿ ਇਹ ਫੰਡ ਦੀ ਵੀ ਜੇ ਹਿਸਟਰੀ ਚੈੱਕ ਕਰਾਂ, ਹਰ ਸਾਲ ਘੱਟੋ ਘੱਟ ਇਹ ਪੀਕ ਤੋਂ ਦਸ ਪਰਸੈਂਟ ਥੱਲੇ ਆਇਆ। ਮਤਲਬ ਸੌ ਰੁਪਏ ਐਨਏਵੀ ਸੀ ਤੇ ਨੱਬੇ ਰੁਪਏ ਵੀ ਆ ਗਈ, ਜਾਂ ਪੰਜਾਹ ਸੀ ਤੇ ਪੰਤਾਲੀ ਆ ਗਈ, ਦਸ ਪਰਸੈਂਟ ਪੀਕ ਤੋਂ ਥੱਲੇ ਆਇਆ। ਹਰ ਦੋ ਸਾਲ ਬਾਅਦ ਇਹ ਆਪਣੇ ਪੀਕ ਤੋਂ ਪੰਦਰਾਂ ਪਰਸੈਂਟ ਥੱਲੇ ਆਇਆ। ਹਰ ਤਿੰਨ ਸਾਲ ਬਾਅਦ, ਤਿੰਨਾਂ ਸਾਲਾਂ 'ਚ ਇੱਕ ਵਾਰੀ ਘੱਟੋ ਘੱਟ ਪੰਦਰਾਂ ਪਰਸੈਂਟ ਥੱਲੇ ਆਇਆ। ਹਰ ਚਾਰ ਸਾਲ ਬਾਅਦ ਤੀਹ ਪਰਸੈਂਟ ਤੱਕ ਵੀ ਥੱਲੇ ਆਇਆ। ਔਰ ਅੱਠਾਂ ਅੱਠਾਂ ਸਾਲਾਂ 'ਚ ਇੱਕ ਵਾਰੀ ਘੱਟੋ ਘੱਟ ਇਹਦੀ ਪੀਕ ਤੋਂ ਵੈਲਿਊ ਅੱਧੀ ਵੀ ਰਹਿ ਗਈ। ਔਰ ਤਿੰਨ ਸਾਲ ਇਸ ਫੰਡ ਨੇ, ਕਈ ਸਾਰੇ ਪੀਰੀਅਡ ਹੈਗੇ ਆ, ਤਿੰਨ ਸਾਲ ਨੈਗੇਟਿਵ ਰਿਟਰਨ ਰਹੀ ਹੈ। ਉਸ ਦੇ ਬਾਵਜੂਦ ਇਹ ਜਿਹੜਾ ਦਸ ਹਜ਼ਾਰ ਦੀ ਸਿਪ ਅੱਜ ਵੀਹ ਕਰੋੜ ਦੀ ਬਣਦੀ ਹੈ, ਕਿਉਂਕਿ ਇਹਦੇ ਵਿੱਚ ਕਈ ਸਾਲ ਇਦਾਂ ਦੇ ਵੀ ਹੈ ਜਦੋਂ ਇੱਕ ਸਾਲ ਦੇ ਵਿੱਚ ਰਿਟਰਨ ਅੱਸੀ ਪਰਸੈਂਟ ਤੋਂ ਉੱਪਰ ਹੈ। ਇਹ ਮਾਰਕੀਟ ਦੀ ਵੋਲੇਟਿਲਿਟੀ ਹੈ। ਜਦੋਂ ਆਪਾਂ ਫੰਡ ਦੀ ਜਰਨੀ ਸਟਾਰਟ ਕਰਦੇ ਹਾਂ, ਇਹ ਗਿਣ ਕੇ ਚੱਲਦੇ ਵੀ ਮਾਰਕੀਟ ਅਪ ਡਾਊਨ ਹੋਣੀ ਹੈ, ਉਸ ਲਈ ਅਸੀਂ ਸੋਚ ਕੇ ਚੱਲਦੇ ਹਾਂ। ਲੇਕਿਨ ਜਦੋਂ ਐਕਚੁਅਲ 'ਚ ਤੁਹਾਡੇ ਫੰਡ ਨੇ ਜਦੋਂ ਇੰਨੀ ਵੋਲੇਟਿਲਿਟੀ ਦੇਖਣੀ ਹੈ, ਉਸ ਵੇਲੇ ਤੁਸੀਂ ਕਿੰਨੇ ਆਪਣੇ ਆਪ ਨੂੰ ਹੋਲਡ ਕਰ ਪਾਉਂਦੇ ਹੋ? ਉਹਦੇ ਵੇਲੇ ਤੁਹਾਨੂੰ ਲੋੜ ਹੁੰਦੀ ਹੈ ਇੱਕ ਚੰਗੇ ਫੰਡ ਮੈਨੇਜਰ ਦੀ, ਚੰਗੇ ਇੱਕ ਮੈਂਟਰ ਦੀ, ਜਿਹੜਾ ਤੁਹਾਨੂੰ ਉਸ ਔਖੇ ਵੇਲੇ ਤੇ ਸੰਭਾਲ ਸਕੇ।